ਸਾਰੇ ਸੂਝਵਾਨ ਵਿਦਵਾਨ ਯਾਰਾਂ ਦੋਸਤਾਂ ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗਲਤੀਆਂ ਦਾ ਪੁਤਲਾ SEVAK sihal ਅੱਜ ਫਿਰ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ, welcome ਹੈ। ਜਿਵੇਂ ਕਿ ਵੀਡੀਓ ਦਾ ਟਾਈਟਲ ਤੁਸੀਂ ਦੇਖ ਹੀ ਲਿਆ, ਸਾੜਾ, ਈਰਖਾ, ਜੈਲਸ, ਇਹ ਇੱਕ ਬਹੁਤ ਭਿਆਨਕ ਰੋਗ ਹੈ, ਖਤਰਨਾਕ ਰੋਗ ਹੈ, ਬਿਮਾਰੀ ਹੈ। ਇਸ ਤੋਂ ਸਾਨੂੰ ਜ਼ਰੂਰ ਬਚਣਾ ਚਾਹੀਦਾ ਹੈ। ਜਿਵੇਂ ਕਿ ਦੋਸਤੋ, ਕਈ ਵਾਰੀ ਕਈ ਯਾਰਾਂ ਦੋਸਤਾਂ ਮਿੱਤਰਾਂ ਦੇ ਅੰਦਰ ਸਾੜਾ ਹੋ ਜਾਂਦਾ ਹੈ, ਈਰਖਾ ਹੋ ਜਾਂਦੀ ਹੈ, ਜੈਲਸ ਹੋ ਜਾਂਦੀ ਹੈ ਦੂਜਿਆਂ ਦੇ ਪ੍ਰਤੀ। ਇਹ ਜਿਹੜੇ ਲੋਕ ਮਿਹਨਤੀ ਨਹੀਂ ਹੁੰਦੇ, ਜ਼ਿਆਦਾਤਰ ਉਹਨਾਂ ਦੇ ਅੰਦਰ ਇਹ ਰੋਗ ਹੁੰਦਾ ਹੈ, ਬਿਮਾਰੀ ਹੁੰਦੀ ਹੈ। ਜਿਹੜੇ ਲੋਕ ਮਿਹਨਤੀ ਹੁੰਦੇ ਨੇ, ਇਮਾਨਦਾਰ ਹੁੰਦੇ ਨੇ, ਸੱਚੇ ਸੁੱਚੇ ਹੁੰਦੇ ਨੇ, ਉਹਨਾਂ ਦੇ ਅੰਦਰ ਇਹ ਰੋਗ ਨਹੀਂ ਹੁੰਦਾ, ਕਿਉਂਕਿ ਉਹ ਮਿਹਨਤ ਦੇ ਵਿੱਚ ਰੁੱਝੇ ਰਹਿੰਦੇ ਨੇ, ਆਪਣੇ ਕੰਮਕਾਰ ਦੇ ਵਿੱਚ ਰੁੱਝੇ ਹੁੰਦੇ ਨੇ। ਉਹਨਾਂ ਕੋਲੇ ਇਹ ਸੋਚਣ ਦਾ ਟਾਈਮ ਹੀ ਨਹੀਂ ਹੁੰਦਾ ਸਾੜਾ ਕਰਨ ਦਾ, ਈਰਖਾ ਕਰਨ ਦਾ, ਜੈਲਸ ਕਰਨ ਦਾ, ਦੂਜਿਆਂ ਦੇ ਪ੍ਰਤੀ ਜਲਨ ਦਾ। ਕਈ ਵਾਰੀ ਕਈ ਯਾਰਾਂ ਦੋਸਤਾਂ ਮਿੱਤਰਾਂ ਦੇ ਅੰਦਰ ਜੈਲਸ ਹੋ ਜਾਂਦੀ ਹੈ ਦੂਜਿਆਂ ਨੂੰ ਲੈ ਕੇ ਕਿ ਦੂਜਾ ਇੰਨੀ ਤਰੱਕੀ ਕਰ ਰਿਹਾ ਹੈ, ਹਾਲਾਂਕਿ ਉਹ ਉਹਦੀ ਮਿਹਨਤ ਹੁੰਦੀ ਹੈ। ਸਾਨੂੰ ਖੁਸ਼ ਹੋਣਾ ਚਾਹੀਦਾ ਹੈ ਕਿ ਜੇ ਕੋਈ ਤਰੱਕੀ ਕਰ ਰਿਹਾ ਹੈ, ਉਹਦੀ ਖੁਸ਼ੀ ਦੇ ਵਿੱਚ ਸਾਡੀ ਖੁਸ਼ੀ ਚਾਹੀਦੀ ਹੈ। ਸਾਨੂੰ ਵੀ ਉਸ ਦੇ ਵਾਂਗੂ ਤਰੱਕੀ ਕਰਨ ਦੇ ਲਈ ਮਿਹਨਤ ਕਰਨੀ ਚਾਹੀਦੀ ਹੈ। ਅਸੀਂ ਕਈ ਵਾਰੀ ਜੈਲਸ ਕਰ ਬੈਠਦੇ ਹਾਂ, ਸਾੜਾ ਕਰ ਬੈਠਦੇ ਹਾਂ, ਈਰਖਾ ਕਰ ਬੈਠਦੇ ਹਾਂ, ਤਾਂ ਫਿਰ ਇਹਦੇ ਵਿੱਚ ਨੁਕਸਾਨ ਸਾਡਾ ਆਪਣਾ ਹੁੰਦਾ, ਜਿਹੜਾ ਵਿਅਕਤੀ ਸਾੜਾ ਕਰਦਾ ਹੈਗਾ, ਈਰਖਾ ਕਰਦਾ ਹੈਗਾ। ਦੂਜਿਆਂ ਨੂੰ ਦੇਖ ਕੇ ਸਾੜਾ ਨਹੀਂ ਕਰਨਾ ਚਾਹੀਦਾ। ਜੇ ਕੋਈ ਅੱਗੇ ਵੱਧ ਰਿਹਾ ਹੈ ਕਿਸੇ ਵੀ ਖੇਤਰ ਦੇ ਵਿੱਚ, ਕਿਸੇ ਵੀ ਤਰ੍ਹਾਂ, ਤਾਂ ਸਾਨੂੰ ਕਦੇ ਵੀ ਉਸ ਦੇ ਪ੍ਰਤੀ ਸਾੜਾ ਨਹੀਂ ਕਰਨਾ ਚਾਹੀਦਾ, ਉਸ 'ਤੇ ਗੁੱਸਾ ਨਹੀਂ ਕਰਨਾ ਚਾਹੀਦਾ, ਉਸ ਦੇ ਪ੍ਰਤੀ ਈਰਖਾ ਜਾਂ ਜੈਲਸ ਨਹੀਂ ਹੋਣੀ ਚਾਹੀਦੀ। ਸਗੋਂ ਸਾਨੂੰ ਖੁਦ ਵੀ ਉਸ ਦੇ ਵਾਂਗੂ ਤਰੱਕੀ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਅਤੇ ਪਰਮਾਤਮਾ ਅੱਗੇ ਹਰ ਵੇਲੇ ਅਰਦਾਸ ਬੇਨਤੀ ਇਹੀ ਕਰਨੀ ਚਾਹੀਦੀ ਹੈ ਕਿ ਜਿਵੇਂ ਦੂਜੇ ਹੋਰ ਅੱਗੇ ਵੱਧ ਰਹੇ ਨੇ, ਤਰੱਕੀ ਕਰ ਰਹੇ ਨੇ, ਜਾਂ ਕੋਈ ਹੋਰ ਯਾਰ ਦੋਸਤ ਮਿੱਤਰ ਜਿਹਦੇ ਪ੍ਰਤੀ ਸਾਨੂੰ ਸਾੜਾ ਹੋ ਜਾਂਦਾ ਹੈ, ਉਹ ਵੱਧ ਰਿਹਾ, ਅਸੀਂ ਵੀ ਉੱਦਾਂ ਹੀ ਅੱਗੇ ਵਧੀਏ। ਪਰਮਾਤਮਾ ਸਾਨੂੰ ਬਲ ਬਖਸ਼ੇ, ਬੁੱਧੀ ਬਖਸ਼ੇ ਅਤੇ ਅਸੀਂ ਮਿਹਨਤ ਕਰੀਏ, ਕਿਉਂਕਿ ਪਰਮਾਤਮਾ ਵੀ ਉਹਨਾਂ ਦੀ ਮਦਦ ਕਰਦਾ ਜਿਹੜੇ ਆਪਣੀ ਮਦਦ ਆਪ ਕਰਦੇ ਨੇ। ਇਸੇ ਕਰਕੇ ਸਾਨੂੰ ਇਸ ਰੋਗ ਤੋਂ ਜ਼ਰੂਰ ਬਚਣਾ ਚਾਹੀਦਾ, ਤਾਂ ਹੀ ਅਸੀਂ ਅੱਗੇ ਵੱਧ ਸਕਦੇ ਹਾਂ, ਤਰੱਕੀ ਕਰ ਸਕਦੇ ਹਾਂ। ਸਾੜਾ ਕਰਨ ਵੇਲੇ ਸਾਨੂੰ ਇਸ ਗੱਲ ਦਾ ਵੀ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ ਕਿ ਜਿਹੜਾ ਵਿਅਕਤੀ, ਜਿਹੜਾ ਯਾਰ ਦੋਸਤ ਮਿੱਤਰ ਤਰੱਕੀ ਕਰ ਰਿਹਾ ਹੈ, ਉਹਦੀ ਕੁਆਲਿਟੀ ਕੀ ਹੈ, ਉਹਦੇ ਵਿੱਚ ਟੈਲੈਂਟ ਕੀ ਹੈ, ਉਹਦੀ ਮਿਹਨਤ ਕਿੰਨੀ ਕੁ ਹੈ। ਕਿਉਂਕਿ ਜੇ ਸਾਡੇ ਵਿੱਚ ਉਹ ਟੈਲੈਂਟ ਨਹੀਂ ਹੈਗਾ, ਉਹ ਕੁਆਲਿਟੀ, ਉਹ ਗੁਣ ਨਹੀਂ ਹੈਗੇ, ਸਾਡੇ ਵਿੱਚ ਓਨੀ ਮਿਹਨਤ ਕਰਨ ਦਾ ਜਜ਼ਬਾ ਨਹੀਂ ਹੈਗਾ, ਅਸੀਂ ਓਨੀ ਮਿਹਨਤ ਨਹੀਂ ਕਰਦੇ, ਸਾਡੀ ਓਨੀ ਕੁਆਲੀਫਿਕੇਸ਼ਨ ਨਹੀਂ ਹੈਗੀ, ਤਾਂ ਫਿਰ ਸਾਨੂੰ ਸਾੜਾ ਕਰਨ ਦੀ ਲੋੜ ਵੀ ਨਹੀਂ ਹੈਗੀ। ਕਿਉਂਕਿ ਉਹਦੇ ਵਿੱਚ ਟੈਲੈਂਟ ਜ਼ਿਆਦਾ ਹੈ, ਕੁਆਲਿਟੀ ਜ਼ਿਆਦਾ ਹੈ, ਗੁਣ ਜ਼ਿਆਦਾ ਨੇ, ਮਿਹਨਤ ਜ਼ਿਆਦਾ ਕਰਦਾ ਹੈ, ਕੁਆਲੀਫਿਕੇਸ਼ਨ ਜ਼ਿਆਦਾ ਨੇ, ਉਹਨੇ ਪਿੱਛੇ ਜਿਹੜੀ ਮਿਹਨਤ ਕੀਤੀ ਹੈ ਉਹ ਵੀ ਜ਼ਿਆਦਾ ਕੀਤੀ ਹੈ, ਸਾਡੇ ਵਿੱਚ ਉਹ ਯੋਗਤਾਵਾਂ ਨਹੀਂ ਹੈਗੀਆਂ, ਤਾਂ ਫਿਰ ਸਾਨੂੰ ਸਾੜਾ ਕਰਨ ਦਾ ਕੋਈ ਅਧਿਕਾਰ ਨਹੀਂ, ਕੋਈ ਹੱਕ ਨਹੀਂ।
ਸਾੜਾ ਤਾਂ ਹੀ ਹੋਣਾ ਚਾਹੀਦਾ ਕਿ ਜੇ ਉਹ ਵੀ ਉਸਨੇ ਘੱਟ ਮਿਹਨਤ ਕੀਤੀ ਹੈ, ਅਸੀਂ ਵੱਧ ਮਿਹਨਤ ਕਰ ਰਹੇ ਹਾਂ, ਉਹ ਜ਼ਿਆਦਾ ਤਰੱਕੀ ਕਰ ਰਿਹਾ ਹੈ, ਅਸੀਂ ਪਿੱਛੇ ਰਹਿ ਗਏ, ਤਾਂ ਕਿਤੇ ਨਾ ਕਿਤੇ ਹੋ ਸਕਦਾ ਕਿ ਇਹ ਗੱਲ ਸਾਡੇ ਦਿਮਾਗ ਦੇ ਵਿੱਚ, ਮਨ ਦੇ ਵਿੱਚ ਆ ਜੇ। ਅਤੇ ਪਰ ਫਿਰ ਵੀ ਆਪਾਂ ਇਹੀ ਕਹਾਂਗੇ ਕਿ ਇਸ ਰੋਗ ਤੋਂ ਜ਼ਰੂਰ ਬਚਣਾ ਚਾਹੀਦਾ, ਭਾਵੇਂ ਕੁਝ ਵੀ ਹੋਵੇ, ਕਿਉਂਕਿ ਇਹਦੇ ਵਿੱਚ ਨੁਕਸਾਨ ਸਾੜਾ ਕਰਨ ਵਾਲੇ ਵਿਅਕਤੀ ਦਾ ਹੁੰਦਾ ਹੈ, ਜੇ ਅਸੀਂ ਕਰਦੇ ਹਾਂ ਤਾਂ ਸਾਡਾ ਹੁੰਦਾ।